ਕਸਬਾ nadala ਵਿੱਚ ਹੋਈ ਚੋਰੀ ਦੇ ਮਸਲੇ ਨੂੰ ਸੁਲਝਾਉਂਦਿਆਂ ਹੋਇਆਂ ਪੁਲਿਸ ਨੇ ਇੱਕ ਚੋਰ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦਿਆਂ ਹੋਇਆਂ ਚੌਂਕੀ ਇੰਚਾਰਜ ਬਲਜਿੰਦਰ ਸਿੰਘ ਨੇ ਦੱਸਿਆ ਕਿ ਬੀਤੀ 26 ਜੂਨ ਨੂੰ ਚੋਰ ਨੇ ਆਪਣੇ ਦੋ ਹੋਰ ਸਾਥੀਆਂ ਨਾਲ ਮਿਲ ਕੇ ਡਾਕਟਰ ਮੇਹਰ ਸਿੰਘ ਕਲੋਨੀ ਨੇੜੇ ਇੱਕ ਘਰ ਵਿੱਚ ਦਾਖਲ ਹੋ ਕੇ ਨਕਦੀ ਅਤੇ ਗਹਿਣੇ ਚੋਰੀ ਕੀਤੇ ਸਨ, ਜਿਨ੍ਹਾਂ ਵਿੱਚੋਂ ਇੱਕ ਚੋਰ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ ਅਤੇ ਇਸ ਦੇ ਬਾਕੀ ਹੋਰ ਦੋ ਸਾਥੀ ਵੀ ਜਲਦ ਗ੍ਰਿਫਤਾਰ ਕੀਤੇ ਜਾਣਗੇ।
ਕਰੀਬ 11:30 ਵਜੇ ਇਹਨਾਂ ਨੇ ਸਾਡੇ ਕਸਬਾ nadala ਦੇ ਵਿੱਚ ਰਣਜੀਤ ਸਿੰਘ ਪੁੱਤਰ ਗੁਰਾ ਸਿੰਘ ਵਾਸੀ nadala ਜੀ, ਉਹਨਾਂ ਦੇ ਘਰ ਦੇ ਵਿੱਚ ਚੋਰੀ ਕੀਤੀ ਸੀ। ਚੋਰੀ ਕਰਕੇ ਇਹ motorcycle ਤੇ ਸਮੇਤ ਦੋਸ਼ੀ ਤਿੰਨ ਸੀ ਜੀ, ਫਰਾਰ ਹੋ ਗਏ ਜੀ।
ਕਿੱਥੋਂ ਕਾਬੂ ਕੀਤਾ ਗਿਆ, ਕਿੰਨੇ ਜਾਣੇ ਸੀ ਇਹ?
ਇਹ ਸਰ ਕੁੱਲ ਤਿੰਨ ਦੋਸ਼ੀ ਸੀ ਜੀ ਤੇ ਇਹਨੂੰ ਅਸੀਂ ਆਪਣੇ ਮੁਖਬਰ ਖਾਸ ਦੀ ਇਤਲਾਹ ਤੇ ਇਹਨੂੰ ਰਈਏ ਲਾਗਿਓਂ ਗ੍ਰਿਫਤਾਰ ਕੀਤਾ ਜੀ ਤੇ ਵਾਰਦਾਤ ਵਿੱਚ ਵਰਤਿਆ ਹੋਇਆ motorcycle ਵੀ ਰਿਕਵਰ ਕਰ ਲਿਆ ਜੀ।
ਦੋਸ਼ੀ ਦੀ ਪਛਾਣ ਕਿਸ ਨਾਮ ਤੋਂ ਹੋਈ ਹੈ?
ਦੋਸ਼ੀ ਦਾ ਨਾਮ ਹੈਗਾ ਜੀ ਇਹ ਇਹੀ ਜਿਹੜਾ ਆਲਰੇਡੀ ਪਹਿਲਾਂ ਹੀ ਮੁਕੱਦਮਾ ਨੰਬਰ 141 ਮਿਤੀ 26/6/25 ਜੇਰੇ ਧਾਰਾ 331 ਜਿਮਨ 3 305 BNS ਤਹਿਤ ਦਰਜ ਰਜਿਸਟਰ ਕੀਤਾ ਗਿਆ ਹੈ ਜੀ। ਤੇ ਇਹਦੀ ਜਿਹੜੀ ਫੋਟੋ ਤੋਂ ਕੈਮਰੇ CCTV photo ਤੋਂ ਆਧਾਰ ਤੇ ਇਹਦੀ ਜਿਹੜੀ ਸ਼ਨਾਖਤੀ ਹੋ ਚੁੱਕੀ ਹੈ ਜੀ ਤੇ ਇਹਦਾ ਨਾਮ ਹੈਗਾ ਜੀ ਸਨੀ ਪੁੱਤਰ ਬਿੰਦਰ ਵਾਸੀ ਰਈਆ ਕਲੋਨੀ ਜੀ।
ਕੀ ਰਿਕਵਰੀ ਹੋਈ ਇਸ ਟਾਈਮ ਇਸ ਦੀ?
ਇਹਦੇ ਕੋਲ ਸਰ ਵਾਰਦਾਤ ਵਿੱਚ ਵਰਤਿਆ ਹੋਇਆ motorcycle ਰਿਕਵਰ ਹੋ ਗਿਆ ਜੀ ਤੇ 2 ਦਿਨ ਪੁਲਿਸ ਰਿਮਾਂਡ ਤੇ ਜੀ ਤਫਤੀਸ਼ ਜਾਰੀ ਹੈ।
ਠੀਕ ਹੈ ਸਰ।